ਰਿਜ਼ਕ ਦੀ ਖਾਤਰ ਹੋ ਸਕਦਾ ਕਿਸੇ ਮਨੁੱਖ ਦਾ ਗੋਤਾ ਲੱਗ ਜਾਏ, ਡੁੱਬ ਜਾਏ, ਤਿੰਨ ਚਾਰ ਦਿਨ ਨਿਤਨੇਮ ਨਹੀਂ ਹੋ ਸਕਿਆ ਕਿਧਰੇ ਸਫ਼ਰ ਵਿੱਚ, ਜਾਂ ਬਿਮਾਰ ਹੋ ਗਿਆ, ਜਾਂ ਕੋਈ ਹੋਰ ਸਮੱਸਿਆ ਖੜੀ ਹੋ ਗਈ, ਨਹੀਂ ਕਰ ਸਕਿਆ, ਜਾਂ ਇੱਕ ਦੋ ਦਿਨ ਅੰਮ੍ਰਿਤ ਵੇਲੇ ਨਹੀਂ ਉੱਠ ਸਕਿਆ, ਜਾਂ ਇੱਕ ਦੋ ਦਿਨ ਸਤਸੰਗ ਦੇ ਚ ਨਹੀਂ ਆ ਸਕਿਆ, ਰਿਜ਼ਕ ਕਰਕੇ ਐਸੀ ਡੁਬਕੀ ਲੱਗ ਗਈ, ਇੱਕ ਦੋ ਦਿਨ ਨਹੀਂ ਨਿਤਨੇਮ ਹੋ ਸਕਿਆ। ਭਾਵੇਂ ਨਹੀਂ ਹੋਇਆ, ਡੁੱਬਿਆ, ਫਿਰ ਉੱਪਰ ਆ ਜਾਂਦਾ, ਭਿੱਜਦਾ ਨਹੀਂ ਹੈ। ਔਰ ਗੈਰਹਾਜ਼ਰੀ ਦੇ ਅਸਰ ਨੂੰ ਇੱਕਦਮ ਧੋ ਦਿੰਦਾ ਹੈ, ਫਿਰ ਜਪ ਤਪ ਕਰਕੇ ਤਿਆਰ ਬਰ ਤਿਆਰ ਹੋ ਜਾਂਦਾ ਹੈ, ਫਿਰ ਸਫੁਰਤੀ ਆ ਜਾਂਦੀ ਹੈ, ਡੁੱਬਦਾ ਨਹੀਂ ਹੈ। ਇਹ ਦੋ ਦਲੀਲਾਂ ਦਿੱਤੀਆਂ। ਕਮਲ ਡੁੱਬਦਾ ਹੀ ਨਹੀਂ ਹੈ, ਮੁਰਗਾਬੀ ਡੁੱਬਦੀ ਤੇ ਹੈ, ਭਿੱਜਦੀ ਨਹੀਂ, ਉੱਪਰ ਆ ਜਾਂਦੀ ਹੈ। ਇੱਕ ਤੇ ਕਮਲ ਦੀ ਤਰ੍ਹਾਂ ਡੁੱਬਦਾ ਹੀ ਨਹੀਂ, ਚਾਹੇ ਕਿਤਨੀ ਧਨ ਸੰਪਦਾ ਵੱਧ ਜਾਏ, ਚਾਹੇ ਕਿਤਨੀ ਮਸਰੂਫ ਮਸਰੂਫੀਅਤ ਵੱਧ ਜਾਏ, ਰੱਬੀ ਚਿੰਤਨ।